Puggy ਇੱਧਰ ਆ ਜਾ, ਤੂੰ ਨਹੀਂ ਜਾਣਾ। ਚੱਲ ਉੱਥੇ ਟਾਈਮ ਲੱਗ ਜਾਂਦਾ। ਮਨੀ ਲੈ ਫੜ, ਚੱਲ ਉੱਧਰ Puggy, ਤੂੰ ਨਹੀਂ ਜਾਣਾ। ਦੇਖੀ ਨਾ ਸਾਰੀ ਨੂੰ ਫੁੱਲ ਲੱਗਣ ਲੱਗ- ਲੱਗਣੇ ਹੁਣ। ਆ ਆ ਦੇਖੀ, ਪਿੰਕ ਪਿੰਕ ਫੁੱਲ ਨਿਕਲੇ ਹੋਏ ਹਨਾ। ਸਾਡੇ ਆ ਜਿਹੜੇ ਘਰ ਆ ਇਹ ਚਿੜੀਆਂ ਦੇ, ਇਹਦੇ ਵਿੱਚ ਚਿੜੀਆਂ ਨੇ ਵੀ ਆਲਣੇ ਬਣਾਉਣੇ ਸ਼ੁਰੂ ਕਰ ਦਿੱਤੇ। ਆ ਸਾਡਾ ਵੱਡਾ ਚਿੜਾ, ਇਹ ਵੱਡਾ ਚਿੜਾ। ਚਲੋ ਚਲੋ ਵੱਡੇ ਚਿੜੇ ਉੱਧਰ, ਬਾਅਦ ਚ ਉਲਟੀਆਂ ਕਰਦੀ ਆ ਭੌਂਕ ਭੌਂਕ ਕੇ। ਚਲੋ ਚਲੋ ਚੱਲ Puggy, ਲੈ ਚੀਜੀ ਲੈ ਲੈ, ਚੀਜੀ ਲੈ ਲੈ ਚੀਜੀ। ਚੱਲ ਉਧਰ ਵੀ ਤੂੰ ਉਲਟੀਆਂ ਕਰਦੀ ਆ, ਚੱਲ ਜਾ ਚੀਜੀ ਲੈ ਲੈ, ਭੱਜ ਭੱਜ ਚੀਜੀ ਲੈ ਲੈ ਦਾਦੀ ਕੋਲੋਂ, ਜਾ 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 ਚੀਜੀ ਲੈ ਲੈ ਉੱਧਰ। ਕਿੰਨੇ ਵੱਟ ਪਏ ਸੂਟ ਨੂੰ, ਗਰਮੀਆਂ ਵਾਲੇ ਕੱਢੀ ਤਾਂ ਪਜਾਮਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਇਹ ਆਪਣਾ ਇੱਕ ਹੋਰ ਨਵਾਂ ਵਲੌਗ। ਤੇ ਪਿੱਛੇ ਸਾਡੇ ਲੱਗੇ ਸੀ ਮਿਸਤਰੀ, ਅਸੀਂ ਤੁਹਾਨੂੰ ਦੱਸਿਆ ਸੀ। ਤੇ ਉਹ ਕੱਲ ਮਿਸਤਰੀਆਂ ਨੇ ਦੇਖੋ ਕੀ ਕੀਤਾ, ਮਤਲਬ ਕਿ ਪਿੱਛੇ ਜਿਹੜੀ ਸਕੂਲ ਦੀ ਕੰਧ ਸੀ ਉਹ ਕਰੇਨ ਨਾਲ ਉਹ ਢੋਂਦੇ ਸੀ ਤੇ ਕੰਧ ਉਹ ਉੱਦਾਂ ਹੀ ਸਿੱਟੀ ਜਾਂਦੇ ਸੀ ਇੱਧਰ, ਉਹ ਸਾਡੇ ਵੱਲ ਸਿੱਟੀ। ਤੇ ਜਿਹੜੀ ਉਹ ਸਾਡੀ ਇੱਕ ਉਹਨੂੰ ਕੀ ਕਹੀਦਾ, ਇਹ ਚਾਦਰ ਆ ਜਿਹੜੀ ਪਾਈ ਵੀ ਆ ਇਹਦੇ ਤੇ ਸ਼ੈੱਡ ਤੇ, ਉਹ ਦੇਖੋ ਤੋੜ ਦਿੱਤੀ ਉਹ। ਹੁਣ ਜੇ ਮੀਂਹ ਆ ਜਾਵੇ, ਕੁਛ ਆ ਜਾਵੇ ਤੇ ਤੂੜੀ ਸਾਰੀ ਗਿੱਲੀ ਹੋ ਜਾਣੀ। ਫਿਰ ਮੈਂ ਜਦੋਂ ਉਹਨੂੰ ਕੀ ਕਹੀਦਾ ਕੰਧ ਡਿੱਗੀ, ਮਨੀ ਨੂੰ ਵੀ ਗੁੱਸਾ, ਮੈਨੂੰ ਵੀ, ਮਨੀ ਦੇ ਬਾਬੇ ਨੂੰ ਵੀ। ਤੇ ਸਾਡੀ ਕੱਲ ਨਿੱਕੀ ਜਿਹੀ ਲੜਾਈ ਹੋ ਗਈ ਮਿਸਤਰੀਆਂ ਨਾਲ। ਫਿਰ ਮੈਂ ਕੀਤਾ ਸਰਪੰਚ ਨੂੰ ਫੋਨ, ਫਿਰ ਮੈਂ ਭਾਜੀ ਨੂੰ ਕਿਹਾ ਵੀ ਭਾਜੀ ਮਿਸਤਰੀਆਂ ਨੇ ਸਾਡਾ ਇਹ ਇੱਕ ਮਤਲਬ ਇਹ ਟੁੱਟੀ ਆ, ਤਿੰਨ ਜਿਹੜੀਆਂ ਇੱਧਰ ਸਾਈਡ ਤੇ ਸ਼ੈੱਡ ਆ ਇੱਕ, ਤਿੰਨ ਉਹਦੀਆਂ ਤੋੜ ਦਿੱਤੀਆਂ। ਫਿਰ ਮੈਂ ਉਹਨਾਂ ਨੂੰ ਫੋਨ ਕੀਤਾ ਭਾਜੀ ਨੂੰ ਤੇ ਉਹ ਕਹਿੰਦੇ ਕੋਈ ਨਾ, ਜੇ ਉਹਨਾਂ ਨੇ ਨੁਕਸਾਨ ਕੀਤਾ ਤੇ ਉਹਨਾਂ ਨੂੰ ਭਰਨਾ ਵੀ ਪੈਣਾ ਵਾ। ਤੇ ਸੋ ਕੱਲ ਇਹਦਾ ਕਰਕੇ ਅਸੀਂ ਪਹਿਲਾਂ ਮੇਰਾ ਜੀ ਕਰਦਾ ਸੀ ਵੀਡੀਓ ਬਣਾਵਾਂ, ਫਿਰ ਮੈਂ ਕਿਹਾ ਨਹੀਂ, ਤੇ ਪਰ ਬਹੁਤ ਜ਼ਿਆਦਾ ਕੱਲ ਉਹ ਹੋ ਗਿਆ ਸੀ, ਜਿਹਨੂੰ ਕਹੋ ਹਾਈਪਰ ਹੀ ਕੰਮ ਹੋ ਜਾਣਾ ਸੀ, ਹਾਈਪਰ ਹੀ। ਛੇਲੀ ਆ, ਮੈਂ ਕੇਲੇ ਨਹੀਂ ਲੈ ਕੇ ਆਈ। ਜਦੋਂ ਕੇਲੇ ਖਰਾਬ ਜਾਂ ਗਲੇ ਹੋਏ, ਖਰਾਬ ਹੋਏ ਹੁੰਦੇ ਫੇਰ ਲੈ ਆਈ ਦੇ ਮੰਗੋ। ਬਸ ਹੁਣ ਉਹਨੂੰ ਦੇ ਦਈਏ ਗੰਗਾ ਨੂੰ। ਇੱਕ ਗੰਗਾ ਵੀ ਆ ਮੰਗੋ, ਗੰਗਾ, ਇਹ ਗੰਗਾ ਸਾਈਡ ਤੇ ਹੋ ਜਾ, ਨਾਂ ਦਾ ਪਤਾ ਹੈ।
ਪਤਾ ਆ ਨਾਂ ਦਾ ਇਹਨੂੰ।
ਇਹ ਫਰੂਟਾਂ ਦੀਆਂ ਜੀ ਛਿੱਲਾਂ ਹੁੰਦੀਆਂ ਜਿਹੜੀਆਂ, ਇਹਨਾਂ ਨੂੰ ਪਾ ਦਈਦੀਆਂ ਆਪਾਂ।
ਉਹਨੂੰ।
ਤੇ ਇੱਕ ਸਾਨੂੰ ਜੀ ਕਮੈਂਟ ਆਇਆ ਸੀ, ਕਮੈਂਟ ਆਇਆ ਸੀ ਵੀ ਜਿਹੜੀ ਇਹ ਮੰਗੋ ਆ, ਮੰਗੋ ਦੀ ਇਹ ਵਾਲੀ ਜਿਹੜੀ ਚੀਜ਼ ਹੈ ਇਹਨੂੰ ਉਹ ਕਰ ਦਿਓ, ਚਾਬੂ ਜਿਹੜਾ ਇਹਨੂੰ ਉਹ ਕਰੋ, ਉਹ ਢਿੱਲਾ।
ਚਾਬੂ।
ਇਹ ਢਿੱਲਾ ਹੀ ਆ ਜੀ, ਆ ਦੇਖੋ ਇੰਨਾ ਢਿੱਲਾ ਹੀ ਆ ਇਹੋ, ਮਤਲਬ ਬਹੁਤ ਜ਼ਿਆਦਾ ਕੱਸਿਆ ਨਹੀਂ ਹੋਇਆ, ਢਿੱਲਾ ਹੀ ਆ।
ਥੱਲੇ ਉਹ ਰੱਸੀ ਦੇ ਕਰਕੇ ਵੀ ਢਿੱਲਾ ਹੋ ਜਾਂਦਾ ਆ।
ਹਾਂ, ਜ਼ਿਆਦਾ ਨਹੀਂ ਗਾ ਇਹ ਕੱਸਿਆ ਹੋਇਆ, ਢਿੱਲਾ ਹੀ ਆ, ਬਿਲਕੁਲ ਢਿੱਲਾ ਹੈ। ਇੱਥੇ ਮਤਲਬ ਕਿ ਹੱਥ ਜਿਹੜਾ ਉਹ ਪੈ ਜਾਂਦਾ ਵੀ ਜਿਹੜਾ ਚਾਬੂ ਆ ਉਹ ਇੰਨਾ ਮਤਲਬ ਕਿ ਢਿੱਲਾ ਆ। ਹਾਂ ਮੰਗੋ, ਹੋਰ ਨਹੀਂ ਚੀਜ਼ੀ ਮਿਲਣੀ। ਆ ਦੇਖੋ ਨਾ, ਆ ਢਿੱਲਾ ਆ ਦੇਖੋ ਇੰਨਾ, ਉਹ ਮੈਂ ਕੋਈ ਕੱਸਿਆ ਹੋਇਆ ਨਹੀਂਗਾ, ਕਿਉਂਕਿ ਜਦੋਂ ਇਹ ਲੈ ਕੇ ਆਏ ਸੀਗੇ ਮਨੀ ਦੇ ਬਾਬੇ ਨੇ ਉਦੋਂ ਹੀ ਚੈੱਕ ਕੀਤਾ ਸੀਗਾ ਵੀ ਇਹ ਜ਼ਿਆਦਾ ਉਹ ਤੇ ਨਹੀਂਗਾ। ਤੇ ਇੱਕ ਹੋਰ ਅੱਜ ਸੈਡ ਨਿਊਜ਼ ਹੀ ਲਾ, ਸੈਡ ਨਿਊਜ਼ ਹੀ ਹੈ, ਜਦੋਂ ਤੇ ਪਿਆਰ ਪਿਆ ਹੋਵੇ। ਮੈਨੂੰ ਮਨੀ ਨੇ ਘਰੇ ਆ ਕੇ ਦੱਸਿਆ, ਜਿਹੜਾ ਸਾਡਾ ਇੱਥੇ ਉਹ ਡੌਗ ਆਲਟੋ ਗੱਡੀ ਥੱਲੇ ਉਹਨੂੰ ਕੀ ਕਹੀਦਾ ਦੇ ਦਿੱਤਾ ਤੇ ਹੁਣ ਉਹਦੀ ਲੱਤ ਟੁੱਟੀ ਹੈ। ਮੈਂ ਤਾਂ ਦੇਖਿਆ ਵੀ ਨਹੀਂ ਵਿਚਾਰਾ ਹਜੇ ਤੱਕ ਹੈ, ਲੱਕ ਹੀ ਉਹਦਾ ਤੋੜ ਦਿੱਤਾ।
ਲੱਕ ਪਿਛਲਾ ਲੱਕ ਟੁੱਟ ਗਿਆ, ਲੱਕ ਟੁੱਟ ਗਿਆ।
ਤੇ ਉਹ ਹੁਣ ਉੱਥੇ ਮਿਸਤਰੀ ਆ ਜਿਨ੍ਹਾਂ ਨੇ ਆਪਣੇ ਕੋਲ ਉੱਥੇ ਰੱਖਿਆ ਹੋਇਆ। ਤੇ ਹੁਣ ਦੇਖੂੰਗੀ, ਮਨੀ ਨੂੰ ਕਹੂੰਗੀ ਉਹਦੀ ਦੇਖ ਕੇ ਆ ਉਹਨੂੰ ਵੀ ਉਹ ਠੀਕ ਆ ਜਾਂ ਕਿੱਦਾਂ ਵਾ, ਪਰ ਜਿਹੜੇ ਹਿਸਾਬ ਨਾਲ ਉਹਦੀ ਕੰਡੀਸ਼ਨ ਉਹਨੇ ਬਚਣਾ ਨਹੀਂ ਹਨਾ, ਉਹਦਾ ਲੱਕ ਹੀ ਤੋੜ ਦਿੱਤਾ। ਤੇ ਬੇਵਕੂਫ ਬੰਦਾ ਜਿਹਨੇ ਇੰਨੀ ਤੇਜ਼ ਗੱਡੀ ਲੈ ਕੇ ਆਇਆ ਤੇ ਉਹਦੇ ਉੱਤੇ ਚੜਾ ਦਿੱਤੀ। ਤੇ ਚੜਾਈ ਇੱਕ ਵਾਰੀ ਤੇ ਚੜਾਈ ਚੜਾਈ ਡਰਦੇ ਨੇ, ਦੂਜੀ ਵਾਰੀ ਫੇਰ ਉਹਦੇ ਉੱਤੇ ਚੜਾ ਦਿੱਤੇ।
ਉੱਤੇ ਨਹੀਂ ਚੜਾਈ ਡਰਦਾ ਵੀ ਉਹ ਗੱਡੀ ਰੋਕੀ ਨਹੀਂ, ਜਿੰਨੀ ਤੇਜ਼ ਲੈ ਕੇ ਗਿਆ ਫਿਰ ਕਿਸੇ ਹੋਰ ਚ ਮਾਰਨੀ ਸੀ ਉਹਨੇ।
ਹਾਂ, ਦਿਮਾਗ ਖਰਾਬ ਆ ਤੇ ਉਹਦਾ। ਚੱਲ ਮੈਂ ਹੁਣ ਉਹ ਕਰਨਾ, ਝਾੜੂ ਲਾ ਲਾਂ ਪਹਿਲਾਂ, ਝਾੜੂ ਲਾ ਲਾਂ। ਹਾਂ ਹਾਂ ਦੇ ਤੇ ਦਿੱਤੀ ਚੀਜ਼ੀ, ਹੋਰ ਹੈ ਨਹੀਂ ਬਸ ਨੋ। ਹੁਣ ਲੈ ਕੇ ਆਊਂ, ਕੱਲ ਨੂੰ ਲੈ ਕੇ ਆਉਂਗੀ, ਕੱਲ ਨੂੰ ਲੈ ਕੇ ਆਉਂਗੀ ਗੰਗਾ, ਕੱਲ ਨੂੰ ਲੈ ਕੇ ਆਉਂਗੀ। ਚਲੋ ਟੀ ਟੀ ਸਵੀਟੀ, ਕੀ ਹੋਇਆ Tiger ਨੂੰ? ਕੀ ਹੋਇਆ Tiger ਨੂੰ? ਜੂਲੀ, ਇਹ ਜੂਲੀ, Tiger ਨੂੰ ਕੀ ਹੋ ਗਿਆ? ਹਾਂ, ਉਹ ਜਿੱਥੇ Tiger ਰੱਖਿਆ ਹੋਇਆ ਉੱਥੇ ਭਾਈ ਬਹੁਤ ਆ, ਮਤਲਬ ਕੰਮ ਕਰਦੇ, ਸੋ ਮੈਂ ਤਾਂ ਕਰਕੇ ਨਹੀਂ ਉੱਥੇ ਜਾਣ ਦਈ। ਉਹ ਤਾਂ ਜਾਣ ਲੱਗਿਆ ਮੈਂ ਉਹਨੂੰ ਦੇਖ ਕੇ ਜਾਊਂਗੀ। ਮਤਲਬ ਮੈਂ ਉਹ ਕਦੀ ਏਦਾਂ ਬੰਦਿਆਂ ਬੰਦਿਆਂ 'ਚ ਗਈ ਨਹੀਂ ਪਿੰਡ 'ਚ, ਤੇ ਸੋ ਇਸ ਕਰਕੇ ਮੈਂ ਨਹੀਂ ਜਾਣ ਲੱਗਿਆ ਮਨੀ ਨਾਲ ਮੈਂ ਦੇਖ ਕੇ ਜਾਊਂਗੀ। ਸਵੀਟੀ, ਸਵੀਟੀ, ਕੀ ਹੋਇਆ Tiger ਨੂੰ? Tiger ਨੂੰ ਕੀ ਹੋ ਗਿਆ? ਕੀ ਹੋ ਗਿਆ Tiger ਨੂੰ? ਹਾਂ, ਕਿੱਥੇ ਗਿਆ Tiger? ਹੈਂ, Tiger ਨੂੰ ਮਾਰਿਆ? Tiger ਨੂੰ ਮਾਰਿਆ? ਮਾਰ ਦਿੱਤਾ Tiger ਨੂੰ? ਮਾਰਿਆ Tiger ਦੇ? ਮਾਰਿਆ, ਮਾਰਿਆ। ਦੇਖਦੇ ਆਪਾਂ Tiger ਨੂੰ। ਜੂਲੀ ਕਿੱਥੇ ਗਿਆ Tiger? ਇਹ ਜੂਲੀ ਕਿੱਥੇ ਗਿਆ Tiger? ਦੇਖਾਂਗੇ ਜਾਣ ਲੱਗਿਆ ਨਾ।
ਹੂੰ।
ਹਾਂ ਹਾਂ ਹਾਂ, ਕਾਲਾ ਤੇਲ ਹੈਗਾ?
ਨਹੀਂ, ਕਾਲਾ ਤੇਲ ਹੈ ਨਹੀਂ।
ਕਾਲਾ ਤੇਲ ਅੱਗੇ ਲਿਆਂਦਾ ਤਾਂ ਸੀ ਉਹਦੇ ਲਈ, ਮਸ਼ੀਨ ਲਈ।
ਉਹ ਤਾਂ ਆਪਾਂ ਸਕੂਟਰੀ ਦਾ ਜਿਹੜਾ ਤੇਲ ਨਿਕਲਿਆ ਸੀ ਉਹੀ ਪਾ ਦਿੱਤਾ ਸੀ ਮਗਲੈਲ।
ਉਹੀ ਕਾਲਾ ਤੇਲ ਉਹੀ ਹੁੰਦਾ, ਮੋਗਲਾ ਸੀ, ਉਹ ਕਾਲਾ ਨਹੀਂ ਹੁੰਦਾ?
ਆਹ, ਉਹ ਕਾਲਾ ਤੇਲ ਜ਼ਿਆਦਾ ਗਾੜਾ ਹੁੰਦਾ ਆ।
ਹਾਂ, ਮੈਂ ਕਿਹਾ ਇਹਦੇ ਮਾੜਾ ਜਿਹਾ ਇੱਥੇ ਲਾਵਾਂ, ਜਿਹੜਾ ਬਣਿਆ ਹੋਇਆ ਨਾ, ਉਹ ਲਾ ਦਈਦਾ ਹੁੰਦਾ। ਬਾਕੀ ਜੀ ਸਾਨੂੰ ਇੱਕ ਕਮੈਂਟ ਆਇਆ ਸੀ, ਇਹਨਾਂ ਦੀ ਡੀਵਾਰਮਿੰਗ ਕਰੋ। ਡੀਵਾਰਮਿੰਗ ਅਸੀਂ ਪ੍ਰੋਪਰ ਦੋਨਾਂ ਦੀ ਕਰੀਦੀ ਆ ਤੇ ਜਲਦੀ ਤੁਹਾਨੂੰ ਮਤਲਬ ਕਿ ਉਹ ਖੁਸ਼ਖਬਰੀ ਵੀ ਜਿਹੜੀ ਉਹ ਦਵਾਂਗੇ, ਜੋ ਹੁੰਦਾ ਹੀ ਹੈ ਇਹਨਾਂ ਨਹੀਂ। ਤੇ ਮਤਲਬ ਕਿ ਟੱਚਵੁੱਡ ਦੋਨੇ ਉਸ ਚੀਜ਼ ਨੂੰ ਲੈ ਕੇ ਸਹੀ ਆ। ਤੇ ਮੰਗੋ ਤਾਂ ਹੀਟ ਵਿੱਚ ਆ ਗਈ ਸੀਗੀ ਜਲਦੀ, ਵੱਡੀ ਗਾਂ ਜਿਹੜੀ ਆਪਣੀ ਮੰਗੋ ਉਹ ਹੀਟ ਵਿੱਚ ਜਲਦੀ ਆ ਗਈ ਸੀ। ਤੇ ਇਹਦੇ ਅਸੀਂ ਆਲਰੇਡੀ ਇਹਦੇ ਕੀ ਕਹਿ ਦਿੰਦੇ ਉਹਨੂੰ, ਇੰਜੈਕਸ਼ਨ ਜਿਹੜਾ ਲਵਾਈ ਦਾ, ਏ ਆਈ ਕੀ ਮਤਲਬ ਕਿ ਉਹ ਇੰਜੈਕਸ਼ਨ ਅਸੀਂ ਇਹਦੇ ਲਵਾ ਦਿੱਤਾ ਵਾ ਮੰਗੋ ਦੇ।
ਇਹ ਆਈ ਆਊਟ।
ਇਹਦੀ ਅਸੀਂ ਡੀਵਾਰਮਿੰਗ ਕਰਦੇ ਸੀ, ਫਿਰ ਵੈਸੇ ਵੀ ਅਸੀਂ ਇਹਨੂੰ ਮਿਨਰਲ ਮਿਕਸਚਰ ਦੇਈਦਾ ਸੀ, ਇਸ ਕਰਕੇ ਟਾਈਮ ਨਾਲ ਹੀ ਹੀਟ ਵਿੱਚ ਆ ਗਈ ਸੀ ਮੰਗੋ ਸਾਡੀ। ਤੇ ਇਹਦੇ ਅਸੀਂ ਇੰਜੈਕਸ਼ਨ ਲਵਾਇਆ ਹੋਇਆ ਤੇ ਟੱਚਵੁੱਡ ਗੰਗਾ ਵੱਲ ਵੀ ਸਿੰਪਟਮਸ ਜਿਹੜੇ ਉਹ ਮਤਲਬ ਕਿ ਦੱਸਾਂਗੇ ਫਿਰ ਟਾਈਮ ਹੋ ਲਵੇ ਥੋੜਾ, ਫਿਰ ਦੱਸਾਂਗੇ। ਤੇ ਹੁਣ ਕੱਢ ਲਏ ਜੀ ਆਪਾਂ ਧਾਰ। ਐਦਾਂ ਦੇ ਡੇਅਰੀ ਫਾਰਮਰਸ ਦੀਆਂ ਵੀਡੀਓਜ਼ ਤੇ ਉਹਨਾਂ ਦੇ ਉਹਨੂੰ ਕੀ ਕਹੀਦਾ ਜਿਹੜੇ ਪਸ਼ੂਆਂ ਨੂੰ ਲੈ ਕੇ ਗੱਲਾਂ ਬਾਤਾਂ ਦੱਸੀਆਂ ਹੁੰਦੀਆਂ, ਅਸੀਂ ਉਹ ਸੁਣਦੇ ਵੀ ਆ ਤੇ ਜਿਹੜੇ ਮਤਲਬ ਕਿ ਬਹੁਤ ਇਸ ਚੀਜ਼ ਨੂੰ ਲੈ ਕੇ ਐਕਸਪੀਰੀਅੰਸਡ ਆ ਤੇ ਉਹ ਅਸੀਂ ਉਹਨਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਯੂਜ਼ ਵੀ ਕਰੀਦੀਆਂ ਤੇ ਯੂਜ਼ ਕੀਤੀਆਂ ਵੀ ਆ। ਜਿੱਦਾਂ ਹੁਣ ਇੱਕ ਵੀਰ ਜੀ ਨੇ ਕਿਹਾ ਸੀ ਟਿਵਾਣਾ ਫੀਡ, ਅਸੀਂ ਟਿਵਾਣਾ ਫੀਡ ਲੈ ਕੇ ਆਏ ਹੁਣ। ਪਹਿਲਾਂ ਕਾਰਗਿਲ ਯੂਜ਼ ਕਰਦੇ ਸੀ, ਹੁਣ ਇਹ ਟਿਵਾਣਾ ਫੀਡ ਲੈ ਕੇ ਆਏ ਆ ਤੇ ਅਸੀਂ ਕਿਹਾ ਇਹਦਾ ਵੀ ਰਿਜ਼ਲਟ ਦੇਖਦੇ ਕੀ ਆ, ਵੀ ਇਹਦੇ ਦੁੱਧ 'ਚ ਕੋਈ ਫਰਕ ਪੈਂਦਾ ਮੰਗੋ ਦੇ। ਤੇ ਏਦਾਂ ਹੀ ਫਿਰ ਜਿਹੜੀ ਫੀਡ ਇਹਨੂੰ ਸੈੱਟ ਬੈਠੂਗੀ। ਇੱਕ ਜਿੱਦਾਂ ਕਮੈਂਟ ਆਇਆ ਸੀ ਵੀ ਅਸੀਸ ਅਸੀਸ ਫੀਡ ਵੀ ਦਿਓ, ਉਹ ਸਾਨੂੰ ਨਹੀਂ ਮਿਲੀ, ਟਿਵਾਣਾ ਲੈ ਆਏ ਆ। ਇਸ ਤੋਂ ਬਾਅਦ ਵਿੱਚ ਫਿਰ ਆਪਾਂ ਚੇਂਜ ਕਰਕੇ ਉਹ ਵੀ ਯੂਜ਼ ਕਰਕੇ ਦੇਖਾਂਗੇ ਅਸੀਸ ਫੀਡ ਵੀ। ਤੇ ਜਿਹੜੀ ਆਪਾਂ ਨੂੰ ਲੱਗੀ ਇਹਨੂੰ ਸੈੱਟ ਆ, ਇਹਦੇ ਦੁੱਧ ਨੂੰ ਫਰਕ ਆ, ਫਿਰ ਉਹ ਯੂਜ਼ ਕਰਾਂਗੇ। ਮੈਂ ਕਿਹਾ ਪਿੱਛੇ ਨੂੰ ਕਰਦਾ, ਮੈਨੂੰ ਤੇਰਾ ਚੱਪਲ ਫੇਰ ਚੇਤਾ ਭੁੱਲ ਗਿਆ, ਨਵੀਂ ਪਾ ਆਈ ਮੈਂ, ਫੇਰ ਮੈਨੂੰ ਧੋਣੀ ਪੈਂਦੀ, ਮਤਲਬ ਮੈਨੂੰ ਚੇਤਾ ਹੀ ਨਹੀਂ ਰਹਿੰਦਾ ਕਿ ਪੁਰਾਣੀ ਚੱਪਲ ਪਾ ਕੇ ਆਵਾਂ। ਸਵੇਰ ਨੂੰ ਤਾਂ ਬੂਟ ਪਾਏ ਹੁੰਦੇ ਆ, ਚੇਤਾ ਹੀ ਨਹੀਂ ਰਿਹਾ।
ਹੂੰ
ਆਪਾਂ ਨੂੰ ਜਿਹੜਾ ਕੋਈ ਕਮੈਂਟ ਵੀ ਕਰਦਾ ਸੀ ਉਸ ਕਮੈਂਟ ਤੇ ਜ਼ਰੂਰ ਗੌਰ ਕਰੀਦਾ, ਖਾਸ ਕਰਕੇ ਮੰਗੋ ਨੂੰ ਲੈ ਕੇ। ਆਪਾਂ ਸਭ ਕੁਝ ਯੂਜ਼ ਕਰੀਦਾ, ਡੀਵਾਰਮਿੰਗ ਵੀ ਕੀਤੀ ਆ, ਟੱਚਵੁੱਡ ਇਹਦੇ ਸਾਰਾ ਕੁਝ ਸਹੀ ਵੀ ਆ, ਜਿਹਨੂੰ ਕਹਿ ਦੋ ਵੀ ਹੀਟ 'ਚ ਵੀ ਆ ਗਈ, ਇੰਜੈਕਸ਼ਨ ਵੀ ਲਵਾ ਦਿੱਤਾ। ਤੇ ਹੁਣ ਅਗਲੇ ਅਗਲੀ ਵਾਰੀ ਹੈਗੀ ਗੰਗਾ ਦੀ, ਤੇ ਫਿਰ ਗੰਗਾ ਬਾਰੇ ਤੁਹਾਨੂੰ ਦੱਸਾਂਗੇ। ਤੇ ਚਲੋ ਜੀ ਹੁਣ ਕੱਢ ਲਈਏ ਧਾਰ। ਤੇ ਪਰ ਉਹ Tiger ਕਰਕੇ ਥੋੜਾ ਹੋਰ ਤਰ੍ਹਾਂ ਹੁੰਦਾ ਹਨਾ, ਜਦੋਂ ਹੁਣ ਜਾਂਦੇ ਯਾਰੀ ਦੇਖ ਕੇ ਜਾਵਾਂਗੇ ਆਪਾਂ, ਮਤਲਬ ਕੋਈ ਲੱਗਦਾ ਹੀ ਨਹੀਂ ਕਿ ਬਚੂਗਾ।
ਹੂੰ ਕਹਿ ਨਹੀਂ ਸਕਦੇ, ਸਾਹ ਵੀ ਔਖਾ ਜਿਹਾ ਹੀ ਸੀਗਾ ਲੈਂਦਾ ਜਦੋਂ।
ਹੂੰ ਫੇਰ ਨਹੀਂ ਉਹਨੇ ਬਚਣਾ, ਕਿਉਂਕਿ ਜਦੋਂ ਲੱਕ ਹੀ ਉਹ ਹੋ ਗਿਆ ਤਾਂ ਜਾਂ ਤਾਂ ਹੁੰਦਾ ਨਾ ਥੋੜਾ ਬਹੁਤਾ ਕਰੈਕ ਜਾਂ ਟੁੱਟ ਗਿਆ, ਫਿਰ ਤੇ ਉਹਦਾ ਉਹ ਹੋ ਸਕਦਾ ਸੀਗਾ ਇਲਾਜ। ਚੱਲ ਮੰਗੋ ਇੱਧਰੋਂ।
ਮੈਂ ਫੀਡ ਪਾ ਦਵਾਂ ਇਹਨੂੰ।
ਇਹ ਜੀ ਟਿਵਾਣਾ ਫੀਡ, ਇਹ ਦੇਖੋ ਮੰਗੋ ਨੂੰ ਪਤਾ ਲੱਗ ਗਿਆ ਮੈਨੂੰ ਫੀਡ ਪਾਉਣ ਲੱਗਾ। ਤੇ ਇਹ ਅਸੀਂ ਕਿੰਨੀ ਦੇਈ ਦੀ ਆਪਾਂ ਜੇ? ਤਿੰਨ ਕਿਲੋ ਹੈ, ਤਿੰਨ ਕਿਲੋ ਇੱਕ ਟਾਈਮ, ਮਤਲਬ ਕਿ ਇੱਕ ਇੱਕ ਟਾਈਮ ਅਸੀਂ ਤਿੰਨ ਕਿਲੋ ਫੀਡ ਜਿਹੜੀ ਉਹ ਮੰਗੋ ਨੂੰ ਪਾ ਦੇਈਦੀ ਆ।
ਤਿੰਨ ਕਿਲੋ। ਤਿੰਨ ਕਿਲੋ। ਹੂੰ।
ਤੇ ਇਹਦੇ ਵਿੱਚ ਹੀ ਫਿਰ ਮਨਵੀਰ ਮਿਕਸ ਕਰ ਦਿੰਦਾ ਹੁੰਦਾ ਮਿਨਰਲ ਮਿਕਸਚਰ ਜਿਹੜਾ, ਉਹ ਵੀ ਇਹਦੇ ਵਿੱਚ ਹੀ ਕਰ ਦਈਦਾ ਮਿਕਸ। ਇਹ ਮਿਨਰਲ ਮਿਕਸਚਰ ਹੈ ਇਹਦੇ ਵਿੱਚ ਰੱਖਿਆ ਹੋਇਆ। ਤੇ ਮਿਨਰਲ ਮਿਕਸਚਰ ਅਸੀਂ ਗੰਗਾ ਨੂੰ ਵੀ ਦੇਈਦਾ ਤਾਂ ਕਰਕੇ, ਹਾਂ ਉਹਨੂੰ ਪੱਠਿਆਂ 'ਚ ਪਾ ਦੇਈਦਾ ਅਸੀਂ।
ਉਹਨੂੰ ਪੱਠਿਆਂ 'ਚ ਪਾ ਦਈਦਾ ਆ।
ਫੀਡ ਉਹਨੂੰ ਵੀ ਦੇਈਦੀ ਆ ਉੱਦਾਂ ਗੰਗਾ ਨੂੰ ਵੀ।
ਉਹਦੀ ਗਰੋਥ ਵਾਲੀ ਲਿਆਉਣੀ ਹੈ ਕਿ ਉਹ ਅੱਗੇ ਜਾ ਕੇ ਸਹੀ ਰਵੇ।
ਹਾਂ, ਵਧੀਆ ਗਾਂ ਬਣੇ, ਫਿਰ ਉਹ ਗਰੋਥ ਵਾਲੀ ਲੈ ਕੇ ਆਈ ਇਹਦੀਆਂ। ਇਹ ਜੀ ਮਿਕਸ ਕਰ ਲੂਗਾ ਮਨਵੀਰ ਚੰਗੀ ਤਰ੍ਹਾਂ ਤੇ ਫਿਰ ਆਪਾਂ ਪਾਵਾਂਗੇ ਮੰਗੋ ਨੂੰ। ਮੰਗੋ ਕਹਿੰਦੇ ਮੈਨੂੰ ਵੀ ਦੇ ਦਿਓ। ਹੂੰ ਹੂੰ ਆਏ ਹਾਏ, ਜਿਹੜੀ ਇਹ ਪੂਛ ਮਾਰ ਦਿੰਦੀ ਨਾ ਮੇਰੇ ਆਉਂਦਿਆਂ ਹੀ ਮੇਰਾ ਉਹ ਕਰ ਦਿੰਦੀ ਇਹੋ। ਆਏ ਹਾਏ, ਇਹਦੀ ਪੂਛ ਬੰਨ ਦਿਆ ਕਰ ਮਨੀ, ਪਰ ਉਹ ਮੱਖੀਆਂ ਨਹੀਂ ਉੱਡਣੀਆਂ। ਗੈਜਟ ਹੀ ਇਹਦਾ ਇਹੋ ਆ ਮੱਖੀਆਂ ਉਡਾਉਣ ਦਾ। ਮੰਗੋ ਪਿੱਛੇ ਕਰ ਲੱਤ, ਪਿੱਛੇ ਕਰ ਬਸ। Money bye sweetie, sweetie bye, sweetie bye, bye sweetie. ਦੁੱਧ ਪੀ ਲਾ ਤੂੰ, ਪੀਤਾ ਨਹੀਂ ਉਦਾਂ ਹੀ ਪਿਆ, ਪੀ ਲਾ ਦੁੱਧ। Bye sweetie, bye bye. ਅਗੀ ਦੇਖਦੇ ਹੁਣ ਆ ਗਏ, ਆ ਗਏ ਅਸੀਂ, ਆ ਜਾ, ਆ ਕੇ ਦੇਖੀ। ਹਾਂ ਹਾਂ ਆ ਗਏ ਆ ਗਏ ਆ ਗਏ ਆ ਗਏ ਆ ਗਏ।
ਹੂੰ।
ਬਗੀ ਬਾਏ, ਵਲੌਗ the and ਕਰ ਦੇ ਬਗੀ। ਦੇਖੋ ਕਿੰਨੀ ਹੁਣ ਚਲੋ ਵਾਪਸ ਮੈਨੂੰ ਲੈ ਕੇ ਚਲੋ, ਫੇਰ ਐਤਵਾਰ ਲੈ ਕੇ ਜਾਵਾਂਗੇ ਬਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਇਹਦੇ ਨਾਲ ਹੀ ਕਰਦੇ ਆਪਾਂ ਇਸ ਵਲੌਗ the and. ਸਤਿ ਸ਼੍ਰੀ ਅਕਾਲ ਜੀ ਸਾਰਿਆਂ। ਉਹ ਦੇਖੀ ਦੇਖੀ ਚਿੜੀਆਂ, ਦੇਖੋ ਕਿੰਨੀਆਂ ਚਿੜੀਆਂ ਆਉਂਦੀਆਂ ਇੱਥੇ। ਹਜੇ ਤਾਂ ਕੁਛ ਵੀ ਨਹੀਂ, ਸਵੇਰ ਨੂੰ ਬਹੁਤ ਹੁੰਦੀਆਂ ਹਨਾ, ਫੀਡ ਲੈਣ ਆਉਂਦੀਆਂ।
ਖਾਣ ਆਉਂਦੀਆਂ।